ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਹੈਗਾ ਭਾਜੀ, ਤੁਹਾਨੂੰ ਅੱਜ ਮੈਂ ਜਾ ਰਿਹਾ ਨਾਨਕੇ ਤੇ ਸਤਲੁਜ ਦਰਿਆ ਵਾਲੀ ਸਾਈਡ। ਉੱਥੇ ਮੈਂ ਸਤਲੁਜ ਦਾ ਦਰਿਆ ਦਾ ਪਾਣੀ ਦਿਖਾਊਂਗਾ ਕਿੰਨਾ ਜ਼ਿਆਦਾ ਕਹਿੰਦੇ ਆ ਚੁੱਕਿਆ। ਤੁਹਾਡੇ ਵੱਲ ਕੀ ਹਾਲ ਚਾਲ ਆ, ਦੱਸਿਓ ਕਮੈਂਟਾਂ ਵਿੱਚ। ਤੇ ਪਰ ਜੀ ਬਹੁਤ ਬੁਰਾ ਹਾਲ ਆ ਪੰਜਾਬ ਦਾ। ਕੋਈ ਨਾ, ਪੰਜਾਬ ਨਾਲ ਪੰਜਾਬ ਖੜ੍ਹਿਆ, ਪਰ ਪੰਜਾਬ ਹਜੇ ਦਬਦਾ ਨਹੀਂ, ਪੰਜਾਬ ਪੂਰਾ ਜੋਸ਼ 'ਚ ਹੈ। ਤੁਹਾਨੂੰ ਆਪਣਾ ਮੈਂ ਲਵਾਈਨ ਦਿਖਾਉਣਾ ਜਿੱਥੇ ਜਾਣਾ ਆਪਣੇ ਨਾਨਕੇ, ਤੇ ਦੇਖਿਓ। ਆਹ ਖੜ੍ਹਾ ਲਵਾਈਨ, ਇੱਥੇ ਚੱਲਾਂਗੇ ਨਾਨਕੇ। ਤੇ ਚਾਬੀ ਕਿੱਥੇ ਗਈ ਚਾਬੀ? ਚਲੋ ਮਿਲ ਗਈ ਚਾਬੀ ਤੇ ਆਪਾਂ ਚੱਲਦੇ ਆਂ ਫਿਰ ਹੌਲੀ ਹੌਲੀ। ਚਲੋ ਅੱਗੇ ਹੀ ਮਿਲਦੇ ਆ ਫਿਰ। ਭਾਈ ਗਲੀਆਂ ਗੁਲੀਆਂ 'ਚ ਲੰਘ ਲੈਣ ਦਿਓ, ਫਿਰ ਮੈਂ ਤੁਹਾਨੂੰ ਦਿਖਾਉਂਦਾ ਉੱਥੇ ਮੇਨ ਰੋਡ ਹਾਈਵੇ ਅੰਮ੍ਰਿਤਸਰ ਵਾਲਾ। ਤੇ ਚਲੋ ਠੀਕ ਆ, ਮਿਲਦੇ ਆ, ਥੋੜ੍ਹੀ ਵੇਟ ਕਰੋ। ਮੋਟਰਸਾਈਕਲ ਠੰਡਾ, ਥੋੜ੍ਹਾ ਗਰਮ ਜਿਹਾ ਹੋ ਜਾਏ, ਫਿਰ ਤੁਹਾਨੂੰ ਮਿਲਦੇ ਆ। ਓਕੇ ਬਾਈ। ਤੇ ਤਾਰ ਟੁੱਟ। ਹੁਣ ਹੌਲੀ ਹੌਲੀ ਲੈ ਕੇ ਜਾਂਦੇ ਆ। ਚਲੋ ਠੀਕ ਆ ਭਾਜੀ, ਮਿਲਦੇ ਆ ਥੋੜ੍ਹਾ ਜਿਹਾ ਅੱਗੇ ਜਾ ਕੇ ਦਰਿਆ ਤੇ। ਕੋਈ ਨਹੀਂ, ਹੌਲੀ ਹੌਲੀ ਲੈ ਕੇ ਜਾਣਾ ਪੈਣਾ। ਚਲੋ ਠੀਕ ਹੈ, ਮਿਲਦੇ ਆ। ਲੋ ਬਾਈ, ਚੈੱਕ ਕਰੋ ਅੰਮ੍ਰਿਤਸਰ ਮੋਗਾ ਰੋਡ। ਤੇ ਕਰੋ ਬਾਈ ਜੀ ਚੈੱਕ, ਕਿੰਨਾ ਪਾਣੀ ਛੱਡਿਆ, ਪਰ ਥੋੜ੍ਹਾ ਲੈਵਲ ਘਟ ਗਿਆ। ਦੇਖੋ ਮਾੜਾ ਜਿਹਾ, ਸਾਰਾ ਫੁੱਲ ਬਟਾ ਫੁੱਲ ਆ ਰਿਹਾ।
ਹਰ ਨਗਰ ਖੇੜੇ ਖੁਸ਼ੀਆਂ ਦੇਵੀਂ, ਸੌਵੇਂ ਨਾ ਕੋਈ ਭੁੱਖਾ ਸੰਸਾਰ ਤੇ। ਸੁੱਖ ਸਾਂਦ ਰੱਖੀਂ ਮੇਰੇ ਮਾਲਕਾ, ਮਿਹਰ ਕਰੀਂ ਹਰ ਪਰਿਵਾਰ ਤੇ। ਸੁੱਖ ਸਾਂਦ।
ਲਓ ਜੀ, ਮੇਰਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਹ ਮੇਰੇ ਮਾਸੀ ਦਾ ਮੁੰਡਾ, ਕੀ ਕਹਿਣਾ ਚਾਹੁੰਦਾ ਵੀਰੇ ਵਲੌਗ ਵਿੱਚ?
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਇਹ ਮੇਰਾ ਮਾਸੀ ਦਾ ਮੁੰਡਾ ਜੀ।
ਵਲੌਗ ਆਪਣਾ ਇੱਥੇ ਖਤਮ ਹੋ ਰਿਹਾ।
ਲਾਈਕ, ਸ਼ੇਅਰ, ਕਮੈਂਟ ਸਬਸਕ੍ਰਾਈਬਰ ਜ਼ਰੂਰ ਕਰ ਦਿਓ Dragon channel.
ਤੇ ਕਮੈਂਟ ਕਰਕੇ ਕੱਲ੍ਹ ਨੂੰ ਵਲੌਗ ਫੇਰ ਜ਼ਰੂਰ ਆਊਗਾ ਆਪਣਾ।
ਓਕੇ ਬਾਈ, ਮਿਲਦੇ ਆ।